ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ business ਰਿਲੇਟਡ ਵੀਡੀਓਜ਼ ਬਣਾਉਂਦਾ ਹਾਂ ਕਿ ਪੰਜਾਬ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਨੌਜਵਾਨ ਆਪਣਾ business ਸ਼ੁਰੂ ਕਰ ਪਾਉਣ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਇਸ ਟੌਪਿਕ ਤੇ ਵੀਡੀਓ ਬਣਾਈ ਜਾਏ ਜਾਂ ਉਸ ਟੌਪਿਕ ਤੇ ਵੀਡੀਓ ਬਣਾਈ ਜਾਏ। ਸਾਰਿਆਂ ਨੂੰ ਕੰਬਾਈਨ ਕਰਕੇ ਮੈਂ ਵੀਡੀਓ ਬਣਾਉਂਦਾ ਹਾਂ। ਜੇ ਤੁਹਾਡੇ ਮਨ 'ਚ ਵੀ ਕੋਈ ਆਈਡੀਆ ਹੈ ਤਾਂ ਮੈਨੂੰ ਕਮੈਂਟ ਬਾਕਸ 'ਚ ਲਿਖ ਕੇ ਦਿਓ ਤਾਂ ਕਿ ਮੈਂ ਤੁਹਾਡੇ ਵਾਲੇ ਟੌਪਿਕ ਤੇ ਵੀ ਰਿਸਰਚ ਕਰਕੇ ਵੀਡੀਓ ਬਣਾਵਾਂ, ਤੁਸੀਂ ਵੀ ਆਪਣਾ business ਸਟਾਰਟ ਕਰ ਪਾਓ। ਦੋਸਤੋ, ਆਪਣੀ ਇੱਕ ਵੀਡੀਓ ਦੇ ਵਿੱਚ ਮੈਂ ਧੂਫ ਅਗਰਬੱਤੀ ਦੀ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਕਿਵੇਂ ਇੱਕ ਬੰਦੇ ਨੇ ਛੋਟੇ ਜਿਹੇ business ਤੋਂ ਬਹੁਤ ਵੱਡਾ business ਬਣਾਇਆ। ਮੈਂ ਉਸ ਵੀਡੀਓ ਦੇ ਵਿੱਚ ਇਸ ਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਵਰਤਿਆ ਸੀ, ਇਸ ਦੇ ਰਿਲੇਟਡ ਮੈਂ ਜ਼ਿਆਦਾ ਗੱਲ ਨਹੀਂ ਸੀ ਕੀਤੀ, ਪਰ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਣ ਤੋਂ ਬਾਅਦ ਮੈਂ ਇਸ ਨੂੰ ਡਿਟੇਲ ਦੇ ਵਿੱਚ ਬਣਾਉਣ ਜਾ ਰਿਹਾ ਕਿ ਤੁਸੀਂ ਇੱਕ ਅਗਰਬੱਤੀ ਦੇ business ਨੂੰ ਕਿਵੇਂ ਵੱਡਾ ਬਣਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਧੂਪ ਬੱਤੀ ਤੋਂ ਲੱਖਾਂ ਰੁਪਇਆਂ ਦਾ ਕੰਮ ਕਰਨ ਦੀ ਮੈਂ ਗੱਲ ਕਰਾਂਗਾ। ਦੋਸਤੋ, ਬਹੁਤ ਸਾਰੇ ਐਸੇ business ਨੇ ਜੋ ਦੇਖਣ ਨੂੰ ਛੋਟੇ ਲੱਗਦੇ ਨੇ, ਪਰ ਜਦੋਂ ਅਸੀਂ ਕਰਦੇ ਹਾਂ, ਜਦੋਂ ਉਸਦਾ ਰੈਵਨਿਊ ਦੇਖਦੇ ਹਾਂ ਤਾਂ ਬਹੁਤ ਵੱਡੇ ਬਣ ਜਾਂਦੇ ਨੇ। ਇਸ ਲਈ ਧੂਪ ਬੱਤੀ ਦਾ business ਵੀ ਕਰੋੜਾਂ ਰੁਪਇਆਂ ਦਾ ਹੈ। ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਵੀ ਲਗਾ ਸਕਦੇ ਹੋ ਕਿ ਮਹਿੰਦਰ ਸਿੰਘ ਧੋਨੀ, ਜੋ ਕਿ ਇੱਕ ਕ੍ਰਿਕਟਰ ਹੈ, ਉਹ ਵੀ ਬ੍ਰਾਂਡ ਐਂਬੈਸਡਰ ਹੈ ਇੱਕ ਧੂਪ ਬੱਤੀ ਬ੍ਰਾਂਡ ਦਾ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਇਸ business ਨੂੰ ਐਕਸਪਲੇਨ ਕਰਨ ਤੋਂ ਪਹਿਲਾਂ ਇਸ ਦੀ ਮਾਰਕੀਟ ਵੈਲਿਊ ਨੂੰ ਦੇਖਦੇ ਹਾਂ। 2024 ਦੇ ਵਿੱਚ ਇਸ ਦੀ ਮਾਰਕੀਟ ਵੈਲਿਊ 12,000 ਕਰੋੜ ਰੁਪਏ ਔਰ 2032 ਦੇ ਵਿੱਚ ਇਹ 8.17% ਦੇ ਨਾਲ ਇਨਕਰੀਜ਼ ਹੋਏਗੀ। ਹੁਣ ਤੁਸੀਂ ਆਪ ਹੀ ਦੱਸੋ ਕਿ 12,000 ਕਰੋੜ ਰੁਪਏ ਵਾਲੀ ਮਾਰਕੀਟ ਛੋਟੀ ਹੈ ਜਾਂ ਬਹੁਤ ਹੀ ਵੱਡੀ? ਦੋਸਤੋ, ਹੁਣ ਸਭ ਤੋਂ ਪਹਿਲਾਂ ਅਸੀਂ ਇਸ business ਤੋਂ ਹੋਣ ਵਾਲੇ ਫਾਇਦਿਆਂ ਦੀ ਗੱਲ ਕਰਦੇ ਹਾਂ। ਧੂਪ business ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਸ ਦਾ raw material ਬਹੁਤ ਹੀ ਸਸਤਾ ਹੈ ਤੇ ਇਹਨੂੰ ਘੱਟ ਇਨਵੈਸਟਮੈਂਟ ਦੇ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ। ਇਸ ਦੀ ਮਾਰਕੀਟ ਦੇ ਵਿੱਚ ਬਹੁਤ ਹੀ ਵੱਡੀ ਡਿਮਾਂਡ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ, ਆਪਣੇ ਮੰਦਿਰ ਦੇ ਵਿੱਚ, ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਧੂਪ ਬੱਤੀ ਲਗਾਉਂਦੇ ਹੋਵੋਗੇ ਤੇ ਇਹ ਮਾਰਕੀਟ ਜੋ ਹੈ ਇੱਕ ਰੈਪੀਟੀਸ਼ਨ ਵਾਲੀ ਮਾਰਕੀਟ ਹੈ। ਕਸਟਮਰ ਬਾਰ-ਬਾਰ ਆਉਂਦਾ ਹੈ, ਜੇ ਉਸ ਨੂੰ ਇੱਕ ਪ੍ਰੋਡਕਟ ਪਸੰਦ ਆ ਜਾਂਦਾ ਹੈ ਤੇ ਉਹ ਬਾਰ-ਬਾਰ ਉਸ ਪ੍ਰੋਡਕਟ ਨੂੰ ਖਰੀਦਦਾ ਵੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਲੋਕ ਇੰਡੀਆ ਤੋਂ ਮਾਈਗ੍ਰੇਟ ਹੋ ਕੇ ਵੱਖ-ਵੱਖ ਕੰਟਰੀਆਂ 'ਚ ਚਲੇ ਗਏ ਨੇ, ਉਹ ਵੀ ਧੂਪ ਦਾ ਇਸਤੇਮਾਲ ਕਰਦੇ ਨੇ। ਤੁਸੀਂ ਇੱਕ ਵਧੀਆ ਨੈਚੁਰਲ ਆਰਗੈਨਿਕ ਧੂਪ ਬਣਾ ਕੇ ਆਪਣੇ ਇੰਡੀਆ ਤੋਂ ਬਣਾ ਕੇ ਬਾਹਰ ਵਿੱਚ ਐਕਸਪੋਰਟ ਵੀ ਕਰ ਸਕਦੇ ਹੋ। ਇਸ ਦੇ ਨਾਲ ਨਾਲ ਧੂਪ business ਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਇਸ ਦੇ ਲਈ ਤੁਹਾਨੂੰ ਕੋਈ ਵੱਡੀ ਫੈਕਟਰੀ ਲਗਾਉਣ ਦੀ ਲੋੜ ਨਹੀਂ, ਬਹੁਤ ਵੱਡੀ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ, ਤੁਸੀਂ ਆਪਣੇ ਘਰ ਦੇ ਵਿੱਚੋਂ ਹੀ ਇਹ business ਨੂੰ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਸਾਰੀਆਂ ਚੀਜ਼ਾਂ ਦੀ ਕੈਲਕੂਲੇਸ਼ਨ ਕਰਦੇ ਹਾਂ ਤਾਂ ਤੁਹਾਨੂੰ ਇਸ ਦੇ ਵਿੱਚ ਬੈਨੀਫਿਟ ਹੀ ਬੈਨੀਫਿਟ ਮਿਲੇਗਾ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਧੂਪ ਬਣਾਉਣ ਦੇ ਲਈ raw material ਕਿਸ ਤਰ੍ਹਾਂ ਦਾ ਯੂਜ਼ ਹੁੰਦਾ ਹੈ ਔਰ ਕਿਵੇਂ ਇਸ ਨੂੰ ਯੂਜ਼ ਕਰਨਾ ਹੈ। ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਕਿ ਧੂਪ ਬਣਾਉਣ ਦਾ ਸਾਰਾ ਮਟੀਰੀਅਲ ਬੜਾ ਈਜ਼ੀਲੀ ਅਵੇਲੇਬਲ ਹੈ ਔਰ ਨਾਲ ਦੀ ਨਾਲ ਇਹ ਬਹੁਤ ਹੀ ਸਸਤਾ ਵੀ ਹੈ। ਧੂਪ ਬਣਾਉਣ ਦੇ ਲਈ ਤੁਹਾਨੂੰ ਚਾਰਕੋਲ ਪਾਊਡਰ ਚਾਹੀਦਾ ਹੈ, ਯਾਨੀ ਕਿ ਕੋਲੇ ਦਾ ਪਾਊਡਰ, ਜਿਸ ਦੇ ਨਾਲ ਧੂਪ ਦਾ ਰੰਗ ਬਣਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਗੂਗਲ ਪਾਊਡਰ ਤੇ ਲੁਬਾਨ ਪਾਊਡਰ ਚਾਹੀਦਾ ਹੈ, ਜਿਸ ਦੇ ਨਾਲ ਧੂਪ ਜੋ ਹੈ ਚਿਪਕਦਾ ਹੈ। ਲੱਕੜੀ ਦਾ ਬੂਰਾ, ਜਿਸ ਨਾਲ ਧੂਪ ਅੱਗ ਫੜਦਾ ਹੈ। ਜਿਗਾਤ ਪਾਊਡਰ, ਇਹ ਅੱਗ ਨੂੰ ਲਗਾਤਾਰ ਚਲਾਉਣ ਵਿੱਚ ਸਹਾਇਤਾ ਕਰਦਾ ਹੈ। ਇਸ ਤੋਂ ਇਲਾਵਾ ਪਾਣੀ ਮਟੀਰੀਅਲ ਤਿਆਰ ਕਰਨ ਲਈ ਚਾਹੀਦਾ ਹੈ ਤੇ ਨਾਲ ਦੀ ਨਾਲ ਖੁਸ਼ਬੂ ਦੇ ਲਈ ਪਰਫਿਊਮ ਚਾਹੀਦੀ ਹੈ। ਇਹ ਸਾਰੇ ਦਾ ਸਾਰਾ ਸਮਾਨ ਤੁਸੀਂ ਇੰਡੀਆ ਮਾਰਟ ਤੋਂ ਵੀ ਖਰੀਦ ਸਕਦੇ ਹੋ, ਨਾਲ ਹੀ ਆਪਣੇ ਸ਼ਹਿਰ ਦੇ ਵਿੱਚ ਲੱਗਦੀ ਪੰਸਾਰੀ ਦੀ ਦੁਕਾਨ ਤੋਂ ਵੀ ਖਰੀਦ ਸਕਦੇ ਹੋ। ਇਸ ਦੇ ਨਾਲ ਨਾਲ ਥੋੜਾ ਬਹੁਤ ਸਮਾਨ ਤੁਹਾਨੂੰ ਸ਼ਹਿਰ ਦੀਆਂ ਹੋਰ ਦੁਕਾਨਾਂ ਤੋਂ ਵੀ ਲੈਣਾ ਪਵੇਗਾ, ਜਿਵੇਂ ਕਿ ਲੱਕੜੀ ਦਾ ਬੂਰਾ ਲੱਕੜੀ ਦੀ ਦੁਕਾਨ ਤੋਂ ਅਤੇ ਪਰਫਿਊਮ ਕਾਸਮੈਟਿਕ ਦੁਕਾਨ ਤੋਂ ਮਿਲ ਜਾਏਗੀ। ਬਹੁਤ ਹੀ ਆਸਾਨੀ ਦੇ ਨਾਲ ਮਿਲਣ ਵਾਲੀਆਂ ਇਹਨਾਂ ਚੀਜ਼ਾਂ ਤੋਂ ਤੁਸੀਂ ਦੋ ਤਰੀਕੇ ਨਾਲ ਧੂਪ ਬਣਾ ਸਕਦੇ ਹੋ।
ਇੱਕ ਤੁਸੀਂ ਮਸ਼ੀਨ ਦੇ ਨਾਲ ਬਣਾ ਸਕਦੇ ਹੋ, ਦੂਸਰਾ ਤੁਸੀਂ ਇਸ ਨੂੰ ਆਪਣੇ ਹੱਥਾਂ ਦੇ ਨਾਲ ਬਣਾ ਸਕਦੇ ਹੋ। ਜਿਵੇਂ ਕਿ ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਕਹਿੰਦਾ ਕਿ ਤੁਸੀਂ ਇਨੀਸ਼ੀਅਲੀ ਕੋਈ ਵੀ ਜ਼ਿਆਦਾ ਵੱਡੀ ਇਨਵੈਸਟਮੈਂਟ ਨਾ ਕਰੋ, ਮਸ਼ੀਨਾਂ ਨਾ ਖਰੀਦੋ, ਤੁਸੀਂ ਆਪਣੇ business ਨੂੰ ਛੋਟੇ ਲੈਵਲ ਤੋਂ ਸ਼ੁਰੂ ਕਰਕੇ ਫਿਰ ਵੱਡੇ ਲੈਵਲ ਤੇ ਲੈ ਕੇ ਜਾਓ। ਇਸੇ ਤਰੀਕੇ ਦੇ ਨਾਲ ਜੇ ਤੁਸੀਂ ਆਪਣੇ ਹੱਥ ਦੇ ਨਾਲ ਧੂਪ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਪੀਸ ਲਵੋ, ਪੀਸ ਕੇ ਤੁਸੀਂ ਉਸ ਨੂੰ ਮਿਕਸ ਕਰਕੇ ਫਿਰ ਤੁਸੀਂ ਧੂਪ ਬਣਾ ਲਵੋ। ਤੁਸੀਂ ਚਾਹੋ ਤਾਂ ਇਹ ਸਾਰੇ ਮਟੀਰੀਅਲ ਦੇ ਵਿੱਚ ਓਰੀਜਨਲ ਫੁੱਲ ਵੀ ਸ਼ਾਮਲ ਕਰ ਸਕਦੇ ਹੋ। ਇਸ ਪੀਸੇ ਹੋਏ ਮਟੀਰੀਅਲ ਦੇ ਵਿੱਚ ਤੁਸੀਂ ਪਾਣੀ ਤੇ ਪਰਫਿਊਮ ਮਿਲਾ ਕੇ ਇਸ ਨੂੰ ਆਟੇ ਦੀ ਵਾਂਗ ਡੋ ਬਣਾ ਲਓ। ਇਸ ਤਰੀਕੇ ਦੇ ਨਾਲ ਤੁਸੀਂ ਧੂਪ ਬਣਾਉਣ ਦਾ ਪੂਰਾ ਪ੍ਰੋਸੈਸ ਲਗਭਗ ਕਰ ਹੀ ਲਵੋਗੇ। ਇਸ ਤੋਂ ਬਾਅਦ ਤੁਹਾਨੂੰ ਜ਼ਰੂਰਤ ਪਏਗੀ ਧੂਪ ਮੋਲਡ ਦੀ, ਜਿਸ ਦੇ ਨਾਲ ਤੁਸੀਂ ਆਪਣੇ ਧੂਪ ਨੂੰ ਸ਼ੇਪ ਦੇਵੋਗੇ। ਇਹ ਆਰਾਮ ਦੇ ਨਾਲ ਆਨਲਾਈਨ ਤੁਹਾਨੂੰ ਮਿਲ ਜਾਂਦੇ ਨੇ। ਤੁਸੀਂ ਤਿਆਰ ਕੀਤੇ ਹੋਏ ਮਟੀਰੀਅਲ ਨੂੰ ਇਸ ਮੋਲਡ ਦੇ ਵਿੱਚ ਭਰ ਕੇ ਫਿਰ ਤੁਸੀਂ ਸ਼ੇਪ ਬਣਾ ਸਕਦੇ ਹੋ। ਬਾਅਦ ਵਿੱਚ ਇਹ ਬਣੀਆਂ ਹੋਈਆਂ ਸ਼ੇਪ ਨੂੰ ਤੁਸੀਂ ਧੁੱਪ ਦੇ ਵਿੱਚ ਸੁਕਾ ਲਵੋ ਤੇ ਤੁਹਾਡੀ ਧੂਪ ਤਿਆਰ ਹੋਗੀ ਵਿਕਣ ਦੇ ਲਈ। ਦੋਸਤੋ, ਤੁਸੀਂ ਧੂਪ ਨੂੰ ਪੂਰੀ ਸਫਾਈ ਦੇ ਨਾਲ ਬਣਾਓ, ਕਿਉਂਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਇਹਨਾਂ ਨਾਲ ਜੁੜੀਆਂ ਹੁੰਦੀਆਂ ਨੇ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਧੂਪ ਮਸ਼ੀਨ ਦੇ ਨਾਲ ਬਣਾਉਣ ਦੀ। ਇਹ ਦੋ ਤਰ੍ਹਾਂ ਦੀਆਂ ਮਸ਼ੀਨਾਂ ਆਉਂਦੀਆਂ ਨੇ, ਇੱਕ ਆਟੋਮੈਟਿਕ ਔਰ ਇੱਕ semi automatic. Semi automatic machine ਦੇ ਵਿੱਚ ਤੁਹਾਨੂੰ ਸਾਰਾ ਮਟੀਰੀਅਲ ਖੁਦ ਤਿਆਰ ਕਰਨਾ ਪੈਂਦਾ ਹੈ। ਇਸ ਦੇ ਨਾਲ ਨਾਲ ਸਿਰਫ ਮਸ਼ੀਨ ਦੇ ਵਿੱਚ ਸ਼ੇਪ ਬਣਦੀ ਹੈ ਤੇ ਧੂਪ ਨੂੰ ਸੁਕਾਇਆ ਜਾਂਦਾ ਹੈ। ਫੁੱਲੀ ਆਟੋਮੈਟਿਕ ਮਸ਼ੀਨ ਤੋਂ ਖੁਦ ਪਤਾ ਚੱਲਦਾ ਹੈ ਕਿ ਇਹ ਮਸ਼ੀਨ ਸਾਰਾ ਕੰਮ ਖੁਦ ਕਰਦੀ ਹੋਏਗੀ। A ਤੋਂ ਲੈ ਕੇ Z ਤੱਕ ਇਹ ਸਾਰਾ ਕੰਮ ਖੁਦ ਕਰ ਲੈਂਦੀ ਹੈ। ਦੋਸਤੋ, ਜੇਕਰ ਤੁਸੀਂ ਧੂਪ ਨੂੰ ਹੱਥ ਦੇ ਨਾਲ ਤਿਆਰ ਕਰਦੇ ਹੋ ਤਾਂ ਤੁਸੀਂ 10,000 ਰੁਪਏ ਦੀ ਇਨਵੈਸਟਮੈਂਟ ਦੇ ਨਾਲ ਮਟੀਰੀਅਲ ਦੇ ਨਾਲ ਧੂਪ ਬਣਾਉਣਾ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਇਸ ਨੂੰ ਮਸ਼ੀਨ ਦੇ ਨਾਲ ਸ਼ੁਰੂ ਕਰਨ ਦੀ ਗੱਲ ਕਰਦੇ ਹਾਂ ਤੇ ਤੁਹਾਡਾ ਘੱਟ ਤੋਂ ਘੱਟ 60 ਤੋਂ 70,000 ਰੁਪਏ ਦੀ ਇਨਵੈਸਟਮੈਂਟ ਹੋ ਜਾਏਗੀ। ਇਹ ਹੁਣ ਤੁਸੀਂ ਦੇਖਣਾ ਹੈ ਕਿ ਤੁਸੀਂ 60-70,000 ਤੋਂ ਸ਼ੁਰੂ ਕਰਨਾ ਜਾਂ ਤੁਸੀਂ 10,000 ਤੋਂ ਸ਼ੁਰੂ ਕਰਨਾ ਹੈ। ਬਾਕੀ ਜਿਵੇਂ ਤੁਸੀਂ ਦੇਖਦੇ ਹੋ ਕਿ ਰੇਟ ਵਧਦੇ ਘਟਦੇ ਰਹਿੰਦੇ ਨੇ, ਵੱਖ-ਵੱਖ ਟਾਈਮ ਦੇ ਉੱਪਰ ਵੱਖ-ਵੱਖ ਰੇਟ ਪਲੱਸ ਮਾਈਨਸ ਜਾ ਸਕਦੇ ਨੇ। ਜਦੋਂ ਤੁਸੀਂ ਧੂਫ ਨੂੰ ਬਣਾ ਲਿਆ, ਉਸ ਤੋਂ ਬਾਅਦ ਧੂਫ ਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਪਏਗਾ। ਕੋਈ ਵੀ ਐਸੀ ਚੀਜ਼ ਜੋ ਜਿਵੇਂ ਕਿ ਧੂਫ ਹੈ, ਇਹ ਬਿਨਾਂ ਪੈਕੇਜਿੰਗ ਤੋਂ ਨਹੀਂ ਵਿਕਦੀ। ਤੁਹਾਨੂੰ ਬਹੁਤ ਹੀ ਵਧੀਆ ਪੈਕੇਜਿੰਗ ਬਣਾਉਣੀ ਪਏਗੀ ਤਾਂ ਕਿ ਲੋਕ ਤੁਹਾਡੀ ਪੈਕੇਜਿੰਗ ਨੂੰ ਦੇਖ ਕੇ ਖੁਸ਼ ਵੀ ਹੋਣ ਤੇ ਫਿਰ ਧੂਫ ਨੂੰ ਜਦੋਂ ਵਰਤਣ ਤਾਂ ਉਸ ਦੇ ਵਿੱਚ ਜਦੋਂ ਕੁਆਲਿਟੀ ਦੀ ਪਰਫਿਊਮ ਪਈ ਹੋਏਗੀ ਤਾਂ ਉਸ ਤੋਂ ਜ਼ਿਆਦਾ ਹੋਰ ਵੀ ਖੁਸ਼ ਹੋਣਗੇ ਤੇ ਤੁਹਾਡੇ ਆਰਡਰ ਜ਼ਿਆਦਾ ਹੋ ਜਾਣਗੇ ਸਿਰਫ ਪੈਕੇਜਿੰਗ ਕਰਕੇ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਗੱਲ ਦਾ ਹੋਰ ਵੀ ਧਿਆਨ ਰੱਖਣਾ ਪਏਗਾ ਕਿ ਮਾਰਕੀਟ ਦੇ ਵਿੱਚ ਲਿਜਾਣ ਤੋਂ ਪਹਿਲਾਂ ਤੁਹਾਨੂੰ ਇਸ ਦਾ ਲਾਇਸੈਂਸ ਲੈਣਾ ਪਏਗਾ। ਇਹ ਇੱਕ ਪੂਰਾ ਪ੍ਰੋਸੈਸ ਹੈ, ਤੁਸੀਂ ਇਸ ਨੂੰ ਅਪਲਾਈ ਕਰਕੇ ਆਪਣਾ ਲਾਇਸੈਂਸ ਲਵੋ, ਕਿਉਂਕਿ ਧੂਪ ਬਣਾਉਣਾ ਇੱਕ ਮੈਨੂਫੈਕਚਰਿੰਗ ਦਾ ਹਿੱਸਾ ਹੈ। ਇਸ ਦੇ ਲਈ ਤੁਸੀਂ MSME ਦੇ ਅੰਡਰ ਇੱਕ ਸਰਟੀਫਿਕੇਟ ਵੀ ਲੈ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ MSME ਬਾਰੇ ਜਾਣਕਾਰੀ ਨਹੀਂ ਹੈ ਤਾਂ ਮੈਂ ਆਲਰੇਡੀ MSME ਦੇ ਉੱਪਰ ਵੀਡੀਓ ਬਣਾਈ ਹੈ। ਤੁਸੀਂ ਡਿਸਕ੍ਰਿਪਸ਼ਨ 'ਚ ਜਾ ਕੇ ਲਿੰਕ ਤੇ ਕਲਿੱਕ ਕਰਕੇ ਉਹ ਵੀਡੀਓ ਦੇਖ ਸਕਦੇ ਹੋ। MSME ਦੇ ਵਿੱਚ small business ਨੂੰ ਲੋਨ ਵੀ ਮਿਲਦਾ ਹੈ, ਸਬਸਿਡੀ ਵੀ ਮਿਲਦੀ ਹੈ, ਤੁਹਾਨੂੰ ਉਸ ਚੀਜ਼ ਦਾ ਵੀ ਫਾਇਦਾ ਹੋ ਸਕਦਾ ਹੈ। ਆਓ ਹੁਣ ਅਸੀਂ ਧੂਪ ਬੱਤੀ ਦੀ ਪੈਕਿੰਗ ਬਾਰੇ ਗੱਲ ਕਰਦੇ ਹਾਂ। ਦੋਸਤੋ, ਪੈਕਿੰਗ ਕਰਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਮੀਨਿੰਗਫੁਲ ਨਾਮ ਸੋਚਣਾ ਪਏਗਾ। ਉਹ ਨਾਮ ਤੋਂ ਬਾਅਦ ਤੁਸੀਂ ਉਸ ਦਾ ਲੋਗੋ ਬਣਾਓਗੇ, ਇੱਕ ਡਿਜ਼ਾਈਨਰ ਹਾਇਰ ਕਰੋਗੇ, ਆਪਣੇ ਪੈਕੇਜਿੰਗ ਦੀ ਪੂਰੀ ਡਿਜ਼ਾਈਨਿੰਗ ਕਰਵਾਓਗੇ। ਫਿਰ ਉਸ ਤੋਂ ਬਾਅਦ ਤੁਸੀਂ ਕਾਰਟਨ ਬਣਾਉਣ ਵਾਲੇ ਬੰਦੇ ਦੇ ਨਾਲ ਕੰਟੈਕਟ ਕਰਕੇ ਤੁਸੀਂ ਇਸ ਦੇ ਵੱਖਰੇ ਵੱਖਰੇ ਬਾਕਸ ਬਣਾ ਕੇ ਫਿਰ ਤੁਸੀਂ ਇਸ ਨੂੰ ਮਾਰਕੀਟ ਦੇ ਵਿੱਚ ਲਾਂਚ ਕਰ ਸਕਦੇ ਹੋ। ਤੁਸੀਂ ਸਿੱਧੇ ਵੀ ਲਿਫਾਫਿਆਂ ਦੇ ਵਿੱਚ ਪੈਕਿੰਗ ਕਰਕੇ ਦੇ ਸਕਦੇ ਹੋ, ਪਰ ਜੇਕਰ ਤੁਸੀਂ ਇਸ ਨੂੰ ਬ੍ਰਾਂਡਿੰਗ ਦੇ ਨਾਲ ਵਧੀਆ ਬਾਕਸ ਦੇ ਵਿੱਚ ਵੇਚੋਗੇ ਤਾਂ ਤੁਹਾਨੂੰ ਪ੍ਰਾਈਸ ਜ਼ਿਆਦਾ ਮਿਲੇਗਾ ਐਸ ਕੰਪੇਅਰ ਟੂ ਲਿਫਾਫਿਆਂ ਦੇ ਨਾਲੋਂ। ਦੋਸਤੋ, ਇਹਨਾਂ ਸਭ ਤੋਂ ਬਾਅਦ ਵਾਰੀ ਆਉਂਦੀ ਹੈ ਮਾਰਕੀਟਿੰਗ ਦੀ। ਮਾਰਕੀਟਿੰਗ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਪਣਾ ਇੱਕ ਛੋਟਾ ਜਿਹਾ ਸਟਾਲ ਮੰਦਿਰ ਜਾਂ ਗੁਰਦੁਆਰੇ ਦੇ ਬਾਹਰ ਲਗਾਓ।
ਉਸ ਦੇ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਕਰਨੀ ਹੈ ਕਿ ਤੁਸੀਂ ਆਪਣੀ ਧੂਫ ਨੂੰ ਜਲਾ ਕੇ ਰੱਖਣਾ ਹੈ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਕੁਆਲਿਟੀ। ਜੇ ਤੁਹਾਡੀ ਕੁਆਲਿਟੀ ਅੱਛੀ ਹੋਏਗੀ, ਖੁਸ਼ਬੂ ਲੋਕ ਦੂਰ ਤੋਂ ਲੈਣਗੇ ਤੇ ਤੁਹਾਡੇ ਸਟਾਲ ਤੇ ਪਹੁੰਚ ਕੇ ਉਹ ਤੁਹਾਡੇ ਕੋਲ ਪ੍ਰੋਡਕਟ ਜ਼ਰੂਰ ਖਰੀਦਣਗੇ। ਜੇਕਰ ਤੁਹਾਡੇ ਪ੍ਰੋਡਕਟ ਸਟਾਲ ਦੇ ਉੱਪਰ ਮੰਦਰ ਜਾਂ ਗੁਰਦੁਆਰੇ ਦੇ ਬਾਹਰ ਵਿਕਣ ਲੱਗੇ ਤਾਂ ਇਸ ਚੀਜ਼ ਨੂੰ ਅੱਗੇ ਵਧਣ ਤੋਂ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਧੂਪ ਬੱਤੀ ਦੀ ਰੀਅਲ ਟਾਰਗੇਟ ਆਡੀਅੰਸ ਤੁਹਾਨੂੰ ਗੁਰਦੁਆਰੇ ਜਾਂ ਮੰਦਰ ਦੇ ਬਾਹਰ ਹੀ ਮਿਲੇਗੀ। ਜੇਕਰ ਤੁਹਾਡਾ business ਇੱਥੇ ਵਧੀਆ ਚੱਲਣ ਲੱਗ ਪਿਆ ਤਾਂ ਤੁਸੀਂ ਇਸ ਦੀ ਪ੍ਰੋਡਕਸ਼ਨ ਨੂੰ ਹੋਰ ਵੀ ਜ਼ਿਆਦਾ ਵਧਾਓ। ਫਿਰ ਤੁਸੀਂ ਆਪਣੇ ਸ਼ਹਿਰ ਦੇ, ਆਪਣੇ ਲਾਗੇ ਛਾਗੇ ਪਿੰਡਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੀ ਇੱਕ ਲਿਸਟ ਬਣਾਓ, ਉਹਨਾਂ ਨੂੰ ਕੰਟੈਕਟ ਕਰੋ ਔਰ ਆਪਣੇ ਪ੍ਰੋਡਕਟ ਉਹਨਾਂ ਦੀ ਦੁਕਾਨਾਂ ਤੇ ਰੱਖਣੇ ਸ਼ੁਰੂ ਕਰ ਦਿਓ। ਇਸ ਦੀ ਮਾਰਕੀਟਿੰਗ ਦੇ ਲਈ ਤੁਸੀਂ ਇੱਕ ਹੋਰ ਕੰਮ ਕਰ ਸਕਦੇ ਹੋ। ਜਿਸ ਵੀ ਦੁਕਾਨ ਦੇ ਉੱਪਰ ਤੁਸੀਂ ਆਪਣਾ ਧੂਫ ਅਗਰਬੱਤੀ ਰੱਖਣਾ ਚਾਹੁੰਦੇ ਹੋ, ਤੁਸੀਂ ਉਸ ਦੇ ਨਾਲ ਡੀਲ ਕਰੋ ਕਿ ਉਹ ਤੁਹਾਡੇ ਹੀ ਧੂਫ ਬੱਤੀ ਨੂੰ ਆਪਣੀ ਦੁਕਾਨ ਦੇ ਵਿੱਚ ਯੂਜ਼ ਕਰੇ, ਤਾਂ ਕਿ ਲੋਕ ਉਸ ਨੂੰ ਬਾਰ-ਬਾਰ ਪੁੱਛਣ ਕਿ ਇਹ ਕਿਹੜੀ ਧੂਫ ਬੱਤੀ ਹੈ ਜਿਸ ਦੀ ਖੁਸ਼ਬੂ ਇੰਨੀ ਵਧੀਆ ਹੈ, ਤੇ ਲੋਕ ਉਸ ਨੂੰ ਖਰੀਦਣ ਲਈ ਮਜਬੂਰ ਵੀ ਹੋ ਜਾਣਗੇ। ਇਸ ਦੇ ਨਾਲ ਨਾਲ ਤੁਹਾਡਾ ਉਹ ਕੰਮ ਹੋ ਜਾਏਗਾ, ਇੱਕ ਪੰਥ ਦੋ ਕਾਜ। ਤੁਸੀਂ ਇੱਕ ਦੁਕਾਨਦਾਰ ਨੂੰ ਫ੍ਰੀ ਧੂਪ ਬੱਤੀ ਵੀ ਦੇ ਰਹੇ ਹੋ, ਇਸ ਦੇ ਨਾਲ ਨਾਲ ਤੁਹਾਡੇ ਇੱਕ ਕਸਟਮਰ ਆਪਣੇ ਆਪ ਬਣ ਰਹੇ ਨੇ ਜੋ ਦੁਕਾਨਦਾਰ ਤੋਂ ਡਿਮਾਂਡ ਕਰਨਗੇ ਤੁਹਾਡੇ ਪ੍ਰੋਡਕਟ ਦੀ। ਇਸ ਦੇ ਵਿੱਚ ਤੁਹਾਨੂੰ ਯਾਦ ਰਹੇ ਕਿ ਤੁਸੀਂ ਧੂਫ ਬੱਤੀ ਆਪਣੇ ਦੁਕਾਨਦਾਰ ਨੂੰ ਫ੍ਰੀ 'ਚ ਦੇਣੀ ਹੈ 30 ਦਿਨਾਂ ਦੇ ਲਈ। ਇਸ ਦੇ ਨਾਲ ਨਾਲ ਤੁਸੀਂ ਦੁਕਾਨ ਦੇ ਵਿੱਚ ਜਾ ਕੇ ਇਹ ਵੀ ਚੈੱਕ ਕਰਦੇ ਰਹੋ ਕਿ ਦੁਕਾਨਦਾਰ ਇਸ ਨੂੰ ਜਲਾ ਰਿਹਾ ਕਿ ਨਹੀਂ ਜਲਾ ਰਿਹਾ। ਆਓ ਹੁਣ ਦੋਸਤੋ, ਅਸੀਂ ਗੱਲ ਕਰਦੇ ਹਾਂ ਇਸ business ਤੋਂ ਹੋਣ ਵਾਲੇ ਮੁਨਾਫੇ ਦੀ। ਇਸ business ਤੋਂ ਹੋਣ ਵਾਲਾ ਮੁਨਾਫਾ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ ਹੈ। ਜੇਕਰ ਤੁਸੀਂ ਮੰਦਰ ਦੇ ਬਾਹਰ ਦੀ ਗੱਲ ਕਰਦੇ ਹੋ ਤਾਂ ਮੰਦਰ ਦੇ ਵਿੱਚ ਧੂਫ ਆਟੋਮੈਟਿਕਲੀ ਵਿਕ ਜਾਂਦਾ ਹੈ, ਕਿਉਂਕਿ ਕਈ ਲੋਕ ਅਜਿਹੇ ਆਉਂਦੇ ਨੇ ਜੋ ਬਾਹਰ ਤੋਂ ਖਰੀਦ ਕੇ ਨਹੀਂ ਲੈ ਕੇ ਆਉਂਦੇ, ਪਰ ਬਾਹਰ ਧੂਫ ਦੇ ਕੇ ਉਹ ਖਰੀਦ ਲੈਂਦੇ ਨੇ, ਫਿਰ ਮੰਦਰ ਦੇ ਅੰਦਰ ਚੜਾ ਦਿੰਦੇ ਨੇ। ਮੰਦਰ ਦੇ ਬਾਹਰ ਤੁਸੀਂ ਇੱਕ ਦਿਨ ਵਿੱਚ 50 ਤੋਂ 60 ਡੱਬੀਆਂ ਵੀ ਸੇਲ ਕਰ ਸਕਦੇ ਹੋ। ਜੇਕਰ ਤੁਸੀਂ 30 ਰੁਪਏ ਵਾਲੀਆਂ 60 ਡੱਬੀਆਂ ਵੀ ਇੱਕ ਦਿਨ 'ਚ ਵੇਚਦੇ ਹੋ ਤਾਂ ਤੁਸੀਂ 1800 ਰੁਪਏ ਦਾ ਕੰਮ ਇੱਕ ਦਿਨ 'ਚ ਕਰ ਸਕਦੇ ਹੋ। ਇਸ ਤੋਂ ਇਲਾਵਾ ਵੱਡੀਆਂ ਛੋਟੀਆਂ ਦੁਕਾਨਾਂ ਤੇ ਕੀਤੀ ਹੋਈ ਸਪਲਾਈ ਵੀ ਤੁਹਾਡੀ ਵਿਕਰੀ ਨੂੰ ਵਧਾਉਂਦੀ ਹੈ। ਜੇਕਰ ਕੋਈ ਛੋਟੀ ਦੁਕਾਨ ਵਾਲਾ ਇੱਕ ਦਿਨ ਦੇ ਵਿੱਚ 200 ਧੂਪ ਬੱਤੀ ਲੈ ਕੇ ਜਾਂਦਾ ਤਾਂ ਇਸੇ ਤਰੀਕੇ ਦੇ ਨਾਲ ਜੇ 5 ਦੁਕਾਨਦਾਰ ਧੂਪ ਬੱਤੀ ਲੈ ਕੇ ਜਾਂਦੇ, ਤੁਸੀਂ 30,000 ਰੁਪਇਆ ਕਮਾ ਸਕਦੇ ਹੋ। ਜੇਕਰ ਤੁਸੀਂ 35 ਰੁਪਏ ਵਾਲਾ ਡੱਬਾ 30 ਰੁਪਏ ਦੇ ਵਿੱਚ ਵੀ ਸੇਲ ਕਰਦੇ ਹੋ ਤਾਂ ਤੁਹਾਨੂੰ ਕੋਈ ਘਾਟਾ ਨਹੀਂ ਪੈਂਦਾ, ਸਗੋਂ ਪ੍ਰੋਫਿਟ ਹੀ ਹੋਏਗਾ, ਕਿਉਂਕਿ ਇਹ ਪ੍ਰੋਡਕਟ ਤੁਸੀਂ ਖੁਦ ਤਿਆਰ ਕੀਤਾ ਹੁੰਦਾ ਹੈ, ਇਸ ਦੇ ਵਿੱਚ ਕਾਸਟਿੰਗ ਘੱਟ ਹੁੰਦੀ ਹੈ। ਜੇਕਰ ਅਸੀਂ ਬਾਕਸਸ ਦੀ ਗੱਲ ਕਰਦੇ ਹਾਂ ਤਾਂ ਇਹ ਵੀ ਤੁਸੀਂ ਇਕੱਠੇ ਬਣਾਏ ਹੁੰਦੇ ਨੇ, ਇਹਨਾਂ ਦੀ ਕਾਸਟਿੰਗ ਵੀ ਘੱਟ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜੇ ਤੁਸੀਂ ਘੱਟ ਕੀਮਤ ਵਿੱਚ ਵੀ ਵੇਚਦੇ ਹੋ ਤਾਂ ਤੁਹਾਨੂੰ ਪ੍ਰੋਫਿਟ ਹੁੰਦਾ ਹੀ ਹੁੰਦਾ ਹੈ। ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਧੂਪ ਬੱਤੀ ਦੇ business ਤੋਂ ਅਸੀਂ ਕਿੰਨਾ ਪੈਸਾ ਬਣਾ ਸਕਦੇ ਹਾਂ। ਕੋਈ ਵੀ ਕੰਮ ਵੱਡਾ ਜਾਂ ਛੋਟਾ ਨਹੀਂ ਹੁੰਦਾ। ਜੇਕਰ ਅਸੀਂ business ਸ਼ੁਰੂ ਕਰਨ ਦੇ ਲਈ ਕੋਈ ਵੀ ਕੰਮ ਛੋਟੇ ਲੈਵਲ ਤੇ ਸ਼ੁਰੂ ਕਰਾਂਗੇ ਕਿ ਅਸੀਂ ਕਦੀ ਵੀ ਜ਼ਿੰਦਗੀ ਵਿੱਚ ਧੋਖਾ ਨਹੀਂ ਖਾਵਾਂਗੇ ਔਰ ਸਾਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਲਾਸ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਹਰ business ਨੂੰ ਮਿਹਨਤ ਦੇ ਨਾਲ ਛੋਟੇ ਲੈਵਲ ਤੋਂ ਸ਼ੁਰੂ ਕਰਕੇ ਵੱਡੇ ਲੈਵਲ ਤੱਕ ਲੈ ਕੇ ਜਾਓ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.